Hello everyone, welcome to A.R collection. ਤੁਸੀਂ ਦੇਖ ਸਕਦੇ ਹੋ, ਜਿੰਨੇ ਵੀ suit ਆਪਾਂ ਰੈਡੀ ਕੀਤੇ ਆ, ਇਹ ਆਪਾਂ ਆਪ embroidery ਕਰਕੇ ਰੈਡੀ ਕੀਤੇ ਆ, ਆਪਣੇ ਡਿਜ਼ਾਈਨ ਆ। ਤੁਸੀਂ ਇਹਨਾਂ ਵਿੱਚੋਂ ਕਿਸੇ ਵੀ ਕਲਰ ਤੇ, ਕਿਸੇ ਵੀ ਫੈਬਰਿਕ ਤੇ ਕੋਈ ਵੀ ਡਿਜ਼ਾਈਨ ਸਾਡੇ ਕੋਲੋਂ ਕਸਟਮਾਈਜ਼ ਕਰਾ ਸਕਦੇ ਹੋ। ਫੈਬਰਿਕ ਵੀ ਸਾਡੇ ਕੋਲ ਹਰ ਤਰ੍ਹਾਂ ਦਾ ਅਵੇਲੇਬਲ ਹੈ। ਤੁਸੀਂ ਆਪਣਾ ਡਿਜ਼ਾਈਨ ਦੇ ਕੇ ਵੀ ਸਾਡੇ ਕੋਲੋਂ ਕੋਈ ਵੀ ਡਿਜ਼ਾਈਨ ਰੈਡੀ ਕਰਵਾ ਸਕਦੇ ਹੋ। Thank you. Hello everyone, welcome to A.R collection. ਇਹ ਆਪਾਂ ਬਹੁਤ ਹੀ ਸੋਹਣਾ ਡਿਜ਼ਾਈਨ ਰੈਡੀ ਕੀਤਾ ਹੈ ਸ਼ਿਮਰ ਦੇ ਉੱਪਰ, ਵਿਸਕੋਸ ਸ਼ਿਮਰ ਦਾ ਫੈਬਰਿਕ ਹੈ ਜੀ। ਬਹੁਤ ਹੀ ਸੋਹਣੀ ਇਸ ਦੀ ਨੈਕ ਲਾਈਨ ਬਣੀ ਹੋਈ ਹੈ, ਘੇਰੇ ਤੇ ਬਹੁਤ ਹੀ ਪਿਆਰਾ ਵਰਕ ਹੋਇਆ ਹੈ ਜੀ। ਇਸ ਦੀ ਬਾਟਮ ਐਂਡ ਬਾਜੂ ਤੇ ਵੀ ਵਰਕ ਆਏਗਾ। ਪੂਰਾ ਆਲ ਓਵਰ 5 ਮੀਟਰ ਦਾ suit ਹੈ। ਇਹ ਦੇਖ ਸਕਦੇ ਹੋ ਤੁਸੀਂ, ਇਸ ਦੀ ਬਾਟਮ ਤੇ ਵਰਕ ਹੈ ਔਰ ਬਾਜੂ ਤੇ ਵਰਕ ਹੈ। ਬਹੁਤ ਹੀ ਪਿਆਰਾ ਇਸੇ ਤਰ੍ਹਾਂ ਦਾ ਇਸਦਾ ਸ਼ਿਮਰ ਦੇ ਵਿੱਚ ਹੀ ਦੁਪੱਟਾ ਰੈਡੀ ਹੋ ਰਿਹਾ ਜੀ। ਦੁਪੱਟੇ ਦੇ ਉੱਪਰ lacework ਕਰਕੇ ਦੇਵਾਂਗੇ। ਬਹੁਤ ਹੀ ਪਿਆਰਾ suit ਹੈ ਜੀ। ਸਾਨੂੰ ਤੁਸੀਂ ਮੇਰੇ ਨੰਬਰ ਦੇ ਉੱਪਰ ਸਕਰੀਨਸ਼ਾਟ ਲੈ ਕੇ ਜਿਹੜਾ ਵੀ suit ਤੁਹਾਨੂੰ ਪਸੰਦ ਆ, ਆਪਣਾ ਆਰਡਰ ਬੁੱਕ ਕਰ ਸਕਦੇ ਹੋ। Thank you. ਇਹ ਨੈਕਸਟ ਆਪਣੇ ਕੋਲ ਬਹੁਤ ਹੀ ਪਿਆਰਾ ਲੇਲਨ Cotton ਦੇ ਉੱਪਰ suit ਤਿਆਰ ਕੀਤਾ। ਬਹੁਤ ਹੀ ਪਿਆਰਾ ਇਸ ਦਾ ਕਲਰ ਹੈ। embroidery ਇਸ ਦੇ ਉੱਪਰ ਬਹੁਤ ਹੀ ਵਧੀਆ ਹੋਈ ਹੈ। ਕੱਟ ਵਰਕ ਦਾ ਡਿਜ਼ਾਈਨ ਬਣਾਇਆ ਹੋਇਆ ਹੈ, ਚੈੱਕ ਕਰੋ। ਬਹੁਤ ਹੀ ਸੋਹਣਾ ਕੱਟ ਵਰਕ ਵਾਲਾ ਡਿਜ਼ਾਈਨ ਹੈ ਜੀ। embroidery ਹੈ ਬਹੁਤ ਹੀ ਸੋਹਣੀ। ਘੇਰੇ ਤੇ ਵਰਕ ਆਏਗਾ। ਇਸ ਦੇ ਨਾਲ ਇਸ ਦੀ ਬਾਟਮ ਤੇ ਵੀ ਵਰਕ ਆਏਗਾ। ਇਹ ਦੇਖੋ, ਇਹ ਇਸ ਦੀ ਬਾਟਮ ਤੇ ਵਰਕ ਆਏਗਾ। ਠੀਕ ਹੈ ਜੀ, ਆਲ ਓਵਰ 5 ਮੀਟਰ suit ਆਏਗਾ। ਇਹਨਾਂ ਵਿੱਚੋਂ ਜਿਹੜਾ ਵੀ suit ਤੁਹਾਨੂੰ ਪਸੰਦ ਆ, ਮੇਰੇ ਨੰਬਰ ਦੇ ਉੱਪਰ ਤੁਸੀਂ ਮੇਰੇ ਨਾਲ ਕੰਟੈਕਟ ਕਰਕੇ ਆਪਣਾ ਆਰਡਰ ਬੁੱਕ ਕਰ ਸਕਦੇ ਹੋ। ਇਹ ਨੈਕਸਟ ਆਪਣੇ ਕੋਲ ਬਹੁਤ ਹੀ ਸੋਹਣਾ ਨੈਚੁਰਲ ਕਰੇਪ ਦੇ ਉੱਪਰ ਟਾਈ ਐਂਡ ਡਾਈ ਦੇ ਉੱਪਰ ਅਸੀਂ ਰੈਡੀ ਕੀਤਾ ਹੈ ਜੀ। ਬਹੁਤ ਹੀ ਸੋਹਣਾ ਵਰਕ ਹੋਇਆ ਹੈ। ਇਸ ਤਰ੍ਹਾਂ ਘੇਰੇ ਦੇ ਉੱਪਰ ਵਰਕ ਆਏਗਾ, ਪੂਰਾ threadwork ਹੋਇਆ ਜੀ। ਟਾਈ ਐਂਡ ਡਾਈ ਲੈਮਨ ਦੇ ਨਾਲ ਆਪਾਂ ਲਵੈਂਡਰ ਦਾ ਕੰਟਰਾਸਟ ਦਿੱਤਾ ਹੈ। ਇਸ ਤਰ੍ਹਾਂ ਇਸ ਦੀ ਬਾਜੂ ਤੇ ਵਰਕ ਆਏਗਾ। ਇਸੇ ਤਰ੍ਹਾਂ ਇਸ ਦੀ ਇਹ ਬਾਟਮ ਆਏਗੀ, ਲਵੈਂਡਰ ਕਲਰ ਦੀ ਇਸ ਦੀ ਬਾਟਮ ਆਏਗੀ। ਬਾਟਮ ਦੇ ਉੱਪਰ ਵਰਕ ਆਏਗਾ ਸੇਮ, ਚੈੱਕ ਕਰੋ, ਸੇਮ ਵਰਕ ਆਏਗਾ। ਦੁਪੱਟਾ ਵੀ ਇਸ ਦਾ ਲਵੈਂਡਰ ਕਲਰ ਦਾ ਹੀ ਆਏਗਾ ਜੀ, ਟੈਬੀ ਦਾ ਦੁਪੱਟਾ ਆਏਗਾ। ਬਹੁਤ ਹੀ ਪਿਆਰਾ ਜੋ ਕਿ ਰੈਡੀ ਹੋ ਰਿਹਾ ਹੈ। ਤੁਸੀਂ ਆਪਣਾ ਆਰਡਰ ਬੁੱਕ ਕਰ ਸਕਦੇ ਹੋ ਮੇਰੇ ਨਾਲ ਕੰਟੈਕਟ ਕਰਕੇ, ਮੇਰਾ ਨੰਬਰ ਸਕਰੀਨ ਦੇ ਉੱਪਰ ਚੱਲ ਰਿਹਾ ਹੈ। ਇਹ ਬਹੁਤ ਹੀ ਪਿਆਰਾ ਆਪਣੇ ਕੋਲ ਜਾਮ Cotton ਦੇ ਉੱਪਰ ਰੈਡੀ ਹੋਇਆ ਜੀ ਡਿਜ਼ਾਈਨ। ਬਹੁਤ ਹੀ ਪਿਆਰਾ ਇਸ ਦੇ ਘੇਰੇ ਦੇ ਉੱਪਰ ਇਸ ਤਰ੍ਹਾਂ ਵਰਕ ਆਏਗਾ ਜੀ। ਬਹੁਤ ਹੀ ਪਿਆਰਾ ਇਸ ਤਰ੍ਹਾਂ ਇਸ ਦੇ ਉੱਪਰ ਫਲਾਵਰ ਬਣੇ ਹੋਏ ਆ। ਬਹੁਤ ਹੀ ਸੋਹਣਾ, ਬਹੁਤ ਹੀ ਸਫਾਈ ਦੇ ਨਾਲ ਵਰਕ ਦੀ ਫਿਨਿਸ਼ਿੰਗ ਤੁਸੀਂ ਚੈੱਕ ਕਰ ਸਕਦੇ ਹੋ। ਬਹੁਤ ਹੀ ਵਧੀਆ ਕੰਮ ਹੋਇਆ ਹੈ। ਇਹ ਇਸ ਦੀ ਬਾਜੂ ਤੇ ਆਏਗਾ ਔਰ ਇਹ ਵੀ ਆਲ ਓਵਰ suit ਹੈ ਜੀ ਆਪਣੇ ਕੋਲ। ਇਸੇ ਤਰ੍ਹਾਂ ਇਸ ਦੀ ਬਾਟਮ ਤੇ ਵੀ ਵਰਕ ਆਏਗਾ, ਚੈੱਕ ਕਰੋ, ਇਸ ਦੀ ਬਾਟਮ ਤੇ ਵਰਕ ਆਏਗਾ। ਠੀਕ ਹੈ ਜੀ। ਇਹਨਾਂ ਸਾਰੇ ਸੂਟਾਂ ਦੇ ਦੁਪੱਟੇ ਰੈਡੀ ਹੋ ਰਹੇ ਆ ਜੀ, ਜਿਨ੍ਹਾਂ ਦੀ ਵੀਡੀਓ ਆਪਾਂ ਬਹੁਤ ਹੀ ਜਲਦੀ ਤੁਹਾਨੂੰ ਦੁਪੱਟਿਆਂ ਦੇ ਨਾਲ ਤੁਸੀਂ ਫੋਟੋ ਵੀ ਮੰਗਵਾ ਸਕਦੇ ਹੋ। ਆਪਣਾ ਆਰਡਰ ਬੁੱਕ ਕਰਨ ਤੋਂ ਪਹਿਲਾਂ ਤੁਸੀਂ ਫੋਟੋ ਮੰਗਵਾ ਕੇ ਦੇਖ ਸਕਦੇ ਹੋ। ਨੈਕਸਟ ਆਪਣੇ ਕੋਲੇ ਬਹੁਤ ਹੀ ਪਿਆਰਾ ਟਾਈ ਐਂਡ ਡਾਈ ਟੈਬੀ ਲਾਈਨ ਦੇ ਵਿੱਚ ਤਿਆਰ ਕੀਤਾ ਜੀ ਆਪਾਂ। ਬਹੁਤ ਹੀ ਪਿਆਰਾ ਕੰਟਰਾਸਟ, ਬਹੁਤ ਹੀ ਪਿਆਰਾ ਫੈਬਰਿਕ, ਬਹੁਤ ਹੀ ਪਿਆਰਾ ਟੈਬੀ ਲਾਈਨ। ਪਿੰਕ ਦੇ ਨਾਲ ਸੀ ਗ੍ਰੀਨ ਦਾ ਟੱਚ ਦਿੱਤਾ ਹੈ। ਬਹੁਤ ਹੀ ਸੋਹਣੇ ਫਲਾਵਰ ਬਣੇ ਹੋਏ ਆ। ਇਸ ਦੀ ਬਾਟਮ ਆਏਗੀ ਜੀ ਉਪਾੜਾ ਸਿਲਕ ਦੀ, ਇਸ ਦੀ ਬਾਟਮ ਆਏਗੀ ਪਿੰਕ ਕਲਰ ਦੀ।
ਬਾਟਮ ਦੇ ਉੱਪਰ ਇਸ ਦੇ ਵਰਕ ਨਹੀਂ ਹੈ। ਬਹੁਤ ਹੀ ਪਿਆਰਾ ਹੈ ਜੀ ਬਣਿਆ ਹੋਇਆ suit ਆ। ਇਸ ਦਾ ਆਰਡਰ ਬੁੱਕ ਕਰ ਸਕਦੇ ਹੋ ਤੁਸੀਂ ਮੇਰੇ ਨੰਬਰ ਦੇ ਉੱਪਰ। ਇਹ ਨੈਕਸਟ ਆਪਣੇ ਕੋਲ ਬਹੁਤ ਹੀ ਪਿਆਰਾ ਰੈੱਡ ਕਲਰ ਦੇ ਉੱਪਰ ਤਿਆਰ ਹੋਇਆ ਜੀ। ਬਹੁਤ ਹੀ ਪਿਆਰਾ ਔਰਗੈਂਜ਼ਾ ਦਾ ਫੈਬਰਿਕ ਆਏਗਾ ਜੀ। ਘੇਰੇ ਦੇ ਉੱਪਰ ਇਸ ਤਰ੍ਹਾਂ ਵਰਕ ਆਏਗਾ। ਚੈੱਕ ਕਰੋ, ਬਹੁਤ ਹੀ ਪਿਆਰਾ ਘੇਰੇ ਦੇ ਉੱਪਰ ਵਰਕ ਹੋਇਆ ਹੈ। ਇਸ ਦੇ ਨਾਲ ਇਸ ਦੀ ਬਾਜੂ ਤੇ ਔਰ ਬਾਟਮ ਤੇ ਦੋਨੋਂ ਤੇ ਵਰਕ ਆਏਗਾ। ਇਹ ਬਾਜੂ ਦਾ ਵਰਕ ਹੋ ਗਿਆ, ਇਹ ਬਾਟਮ ਦਾ ਵਰਕ ਹੈ ਜੀ। ਆਲ ਓਵਰ 5 ਮੀਟਰ suit ਹੈ ਜੀ। ਵਿਸਕੋਸ ਔਰਗੈਂਜ਼ਾ ਫੈਬਰਿਕ ਹੈ। ਦੁਪੱਟਾ ਰੈਡੀ ਹੋ ਰਿਹਾ ਹੈ ਜੀ। ਦੁਪੱਟੇ ਦੀ ਵੀ ਆਪਾਂ ਤੁਹਾਨੂੰ ਫੋਟੋ ਸ਼ੇਅਰ ਕਰ ਦਾਂਗੇ ਔਰ ਆਪਣਾ ਨੰਬਰ ਤੁਸੀਂ ਮੇਰੇ ਗਰੁੱਪ ਦੇ ਵਿੱਚ ਐਡ ਕਰਵਾ ਸਕਦੇ ਹੋ। ਠੀਕ ਹੈ ਜੀ, ਇਸ ਦਾ ਆਰਡਰ ਬੁੱਕ ਕਰ ਸਕਦੇ ਹੋ ਮੇਰੇ। ਇਹ ਬਹੁਤ ਹੀ ਪਿਆਰਾ ਆਪਣੇ ਕੋਲ ਗਲਾਸ ਟਿਸ਼ੂ ਦੇ ਉੱਪਰ ਆਪਾਂ ਡਿਜ਼ਾਈਨ ਲੈ ਕੇ ਆਏ ਹਾਂ। ਫੈਬਰਿਕ ਬਹੁਤ ਹੀ ਪਿਆਰਾ ਹੈ ਜੀ, ਸ਼ਾਈਨ ਕਰਦਾ ਹੈ ਫੈਬਰਿਕ, ਗਲਾਸ ਟਿਸ਼ੂ ਫੈਬਰਿਕ ਹੈ ਜੀ। ਘੇਰੇ ਦੇ ਉੱਪਰ ਵਰਕ ਚੈੱਕ ਕਰੋ, ਵਰਕ ਦੀ ਫਿਨਿਸ਼ਿੰਗ ਚੈੱਕ ਕਰੋ, ਬਹੁਤ ਹੀ ਸਫਾਈ ਦੇ ਨਾਲ ਵਰਕ ਹੋਇਆ ਹੈ। ਇਸ ਦੇ ਨਾਲ ਹੀ ਇਸ ਦੀ ਬਾਟਮ ਤੇ ਵੀ ਵਰਕ ਆਏਗਾ। ਇਹ ਇਸ ਦੀ ਬਾਟਮ ਦਾ ਵਰਕ ਹੈ ਜੀ। ਦੁਪੱਟਾ ਨਾਲ ਤੁਹਾਨੂੰ ਮਿਲੇਗਾ ਜੀ ਇਸ ਦੇ। ਇਸ ਦਾ ਆਰਡਰ ਬੁੱਕ ਕਰ ਸਕਦੇ ਹੋ। ਪ੍ਰਾਈਸ ਜਾਣਨ ਦੇ ਲਈ ਤੁਸੀਂ ਮੈਨੂੰ ਮੈਸੇਜ ਕਰ ਸਕਦੇ ਹੋ, ਆਪਾਂ ਤੁਹਾਨੂੰ ਸਾਰਿਆਂ ਦਾ ਪ੍ਰਾਈਸ ਦੱਸਾਂਗੇ। ਨੈਕਸਟ ਇਹ ਬਹੁਤ ਹੀ ਪਿਆਰਾ ਗ੍ਰੀਨ ਕਲਰ ਦੇ ਉੱਪਰ ਲੈ ਕੇ ਆਏ ਹਾਂ ਜੀ। ਬਹੁਤ ਹੀ ਸੋਹਣਾ ਨੈਕ ਤੇ ਵਰਕ ਹੋਇਆ ਹੈ। ਚੈੱਕ ਕਰੋ ਜੀ ਇਸ ਦਾ ਨੈਕ ਦਾ ਵਰਕ, ਬਹੁਤ ਹੀ ਪਿਆਰੀ ਨੈਕ ਬਣੀ ਹੋਈ ਹੈ। ਕੁੰਦਨ ਵਰਕ ਦਾ ਵਿੱਚ ਕੰਮ ਹੋਇਆ ਹੈ। ਪੂਰੇ ਫਰੰਟ ਤੇ ਤੁਹਾਨੂੰ ਮਿਲੇਗਾ ਕੁੰਦਨ ਦੇ ਵਿੱਚ ਕੰਮ ਹੋਇਆ ਇਸ ਦੇ ਵਿੱਚ। ਔਰ ਬਾਟਮ ਬਹੁਤ ਹੀ ਪਿਆਰੀ ਬਣੀ ਹੋਈ ਹੈ। ਇਸ ਦੀ ਬਾਟਮ ਤੇ ਵਰਕ, ਬਾਜੂ ਤੇ ਵਰਕ ਆਏਗਾ, ਇਹ ਇਸ ਦੀ ਬਾਟਮ ਤੇ ਵਰਕ ਆਏਗਾ। ਪੂਰਾ ਆਲ ਓਵਰ ਨੈਚੁਰਲ ਕਰੇਪ ਦੇ ਉੱਪਰ ਬਣਿਆ ਹੋਇਆ suit ਹੈ ਜੀ। ਦੁਪੱਟਾ ਇਸ ਦੇ ਨਾਲ ਚਿਨੌਨ ਦਾ ਆਏਗਾ। ਪ੍ਰਾਈਸ ਤੁਸੀਂ ਜਾਣਨ ਦੇ ਲਈ ਮੈਨੂੰ WhatsApp ਦੇ ਉੱਪਰ ਤੁਸੀਂ ਮੈਸੇਜ ਕਰ ਸਕਦੇ ਹੋ, ਆਪਣਾ ਆਰਡਰ ਬੁੱਕ ਕਰ ਸਕਦੇ ਹੋ। ਔਰ ਜੇ ਤੁਸੀਂ ਇਹੀ ਡਿਜ਼ਾਈਨ ਕਿਸੇ ਹੋਰ ਕਲਰ ਦੇ ਉੱਪਰ ਰੈਡੀ ਕਰਵਾਉਣਾ ਚਾਹੁੰਦੇ ਹੋ, ਆਪਾਂ ਉਹ ਵੀ ਤੁਹਾਨੂੰ ਕਰਕੇ ਦਵਾਂਗੇ। ਇਹ ਨੈਕਸਟ ਆਪਣੇ ਕੋਲ ਬਹੁਤ ਹੀ ਪਿਆਰਾ ਆਪਾਂ ਗੋਲਡਨ ਕਲਰ ਦੇ ਉੱਪਰ ਰੈਡੀ ਕੀਤਾ ਜੀ। ਪੂਰਾ ਇਸ ਦਾ ਨੈਕ ਦਾ ਵਰਕ ਚੈੱਕ ਕਰੋ, ਬਹੁਤ ਹੀ ਜ਼ਿਆਦਾ ਫਿਨਿਸ਼ਿੰਗ ਦੇ ਨਾਲ ਬਹੁਤ ਹੀ ਜ਼ਿਆਦਾ ਪਿਆਰਾ ਵਰਕ ਹੋਇਆ ਹੈ ਜੀ। ਇਹ ਇਸ ਦੇ ਨੈਕ ਤੇ ਵਰਕ ਆਏਗਾ ਇਸ ਤਰ੍ਹਾਂ। ਬਾਕੀ ਤੁਸੀਂ ਘੇਰੇ ਤੇ lacework ਕਰਵਾ ਸਕਦੇ ਹੋ, ਕੁਝ ਵੀ ਆਪਣੇ ਅਕੋਰਡਿੰਗ ਕਰਾ ਸਕਦੇ ਹੋ। ਇਹ ਆਏਗਾ ਇਸ ਦੀ ਬਾਜੂ ਤੇ ਵਰਕ, ਬਹੁਤ ਹੀ ਪਿਆਰਾ, ਚੈੱਕ ਕਰੋ, ਬਹੁਤ ਹੀ ਪਿਆਰਾ ਬਾਜੂ ਵਰਕ ਹੋਇਆ ਹੈ। ਇਹ ਨੈਕਸਟ ਆਏਗਾ ਜੀ ਇਸ ਦੇ ਬਾਟਮ ਤੇ ਵਰਕ। ਸੇਮ ਇਸੇ ਤਰ੍ਹਾਂ ਬਾਟਮ ਤੇ ਔਰ ਬਾਜੂ ਤੇ ਵਰਕ ਆਏਗਾ। ਨੈਚੁਰਲ ਕਰੇਪ ਦੇ ਉੱਪਰ ਰੈਡੀ ਕੀਤਾ ਹੈ ਜੀ suit. ਬਹੁਤ ਹੀ ਪਿਆਰਾ suit ਆ ਗੋਲਡਨ ਕਲਰ ਦੇ ਉੱਪਰ, ਬਹੁਤ ਹੀ ਪਿਆਰਾ ਡਿਜ਼ਾਈਨ ਆ। ਹੁਣ ਆਪਾਂ ਤੁਹਾਨੂੰ ਇਸ ਦਾ ਦੁਪੱਟਾ ਦਿਖਾਉਂਦੇ, ਜਿਹੜਾ ਆਪਾਂ ਇਸ ਦੇ ਨਾਲ ਚਿਨੌਨ ਦਾ ਦੁਪੱਟਾ ਰੈਡੀ ਕਰਵਾਇਆ ਹੈ। ਇਹ ਚੈੱਕ ਕਰੋ ਜੀ, ਇਸ ਤਰ੍ਹਾਂ ਦੁਪੱਟੇ ਆਉਣਗੇ ਸਾਰੇ ਸੂਟਾਂ ਦੇ। ਇਸ ਤਰ੍ਹਾਂ ਦੇ ਦੁਪੱਟੇ ਆਪਾਂ ਰੈਡੀ ਕਰਦੇ ਆ tie and dye. Lace work check ਕਰ ਸਕਦੇ ਹੋ, ਇਸੇ ਤਰ੍ਹਾਂ ਮਲਟੀ ਸ਼ੇਡ ਦੀ ਲੈਸ ਲੱਗੀ ਹੋਈ ਹੈ। ਪੂਰਾ 2.5 ਮੀਟਰ ਦਾ ਦੁਪੱਟਾ ਆਏਗਾ। ਬਹੁਤ ਹੀ ਪਿਆਰਾ suit ਹੈ ਜੀ। ਕਿਸੇ ਵੀ ਕਲਰ ਦੇ ਉੱਪਰ ਇਹ suit ਤੁਸੀਂ ਰੈਡੀ ਕਰਵਾ ਸਕਦੇ ਹੋ। ਆਪਣੇ ਕੋਲ ਹਰ ਤਰ੍ਹਾਂ ਦੇ suit ਆਪਾਂ ਰੈਡੀ ਕਰਦੇ ਹਾਂ, ਹਰ ਤਰ੍ਹਾਂ ਦੇ ਫੈਬਰਿਕ ਦੇ ਉੱਪਰ। Thank you.